ਜਸਵਿੰਦਰ ਭੱਲਾ ਦਾ ਕੇਂਦਰ ਨੂੰ ਸੁਨੇਹਾ।
ਉਹ ਜੇ ਗਲਤ ਹੋ ਗਿਆ ਤਾਂ ਸੁਧਾਰ ਕਰੀ, ਜੇ ਠੀਕ ਹੈ ਤਾਂ ਬਹਿ ਸਮਝਾ ਦੇਵੀਂ, ਪਰ ਜ਼ਿੱਦਬਾਜ਼ੀ ਵਿੱਚ ਸਰਕਾਰੇ ਨੂੰ ਕਿਤੇ ਤਾਣੀ ਨਾ ਉਲਝਾ ਦੇਵੀਂ।
ਕਿਸਾਨਾਂ ਦੀ ਆਵਾਜ਼ ਸੁਣੇ ਕੇਂਦਰ ਸਰਕਾਰ।
ਅਸੀਂ ਨਾ ਕੋਈ ਲੁੱਟਾਂ ਖੋਹਾਂ ਕਰਨੀਆਂ, ਨਾ ਕੋਈ ਦਿੱਲੀ ਮੇਲਾ ਏ, ਸਿਰਫ ਖੇਤੀ ਬਿੱਲਾਂ ਦਾ ਰੋਸ ਹੈ ਸਾਨੂੰ, ਹੋਰ ਨਾ ਕੋਈ ਝਮੇਲਾ ਏ।
ਸੰਜੀਦਾ ਸੰਘਰਸ਼ ਲਈ ਸਿੱਟਾ ਮੁਖੀ ਫੈਸਲਾ ਲਵੇ ਕੇਂਦਰ। ਪੰਜਾਬ ਦੇ ਪ੍ਰਸਿੱਧ ਹਾਸਰਸ ਕਲਾਕਾਰ ਜਸਵਿੰਦਰ ਭੱਲਾ ਨੇ ਕਿਸਾਨੀ ਸੰਘਰਸ਼ ਦੇ ਲਈ ਕੇਂਦਰ ਨੂੰ ਤਾੜਿਆ। ਜਸਵਿੰਦਰ ਭੱਲਾ ਨੇ ਇੱਕ ਵੀਡੀਓ ਜ਼ਰੀਏ ਕੇਂਦਰ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਉਹ ਜੇ ਗਲਤ ਹੋ ਗਿਆ ਤਾਂ ਸੁਧਾਰ ਕਰੀ, ਜੇ ਠੀਕ ਹੈ ਤਾਂ ਬਹਿ ਸਮਝਾ ਦੇਵੀਂ, ਪਰ ਜ਼ਿੱਦਬਾਜ਼ੀ ਵਿੱਚ ਸਰਕਾਰੇ ਨੂੰ ਕਿਤੇ ਤਾਣੀ ਨਾ ਉਲਝਾ ਦੇਵੀਂ।
ਆਪਣੇ ਕਲਾਕਾਰੀ ਅੰਦਾਜ਼ ਦੇ ਵਿੱਚ ਕੇਂਦਰ ਨੂੰ ਭੇਜੇ ਸੁਨੇਹੇ ਦੇ ਵਿੱਚ ਜਸਵਿੰਦਰ ਭੱਲਾ ਨੇ ਕਿਹਾ ਕਿ ਕਿਸਾਨਾਂ ਦਾ ਸੰਘਰਸ਼ ਕਿਸੇ ਅਪਰਾਧ ਤੋਂ ਪ੍ਰੇਰਿਤ ਸੰਘਰਸ਼ ਨਹੀਂ ਹੈ ਤੇ ਨਾ ਹੀ ਕਿਸਾਨਾਂ ਨੇ ਬਿਨਾਂ ਸੋਚੇ ਸਮਝੇ ਸੰਘਰਸ਼ ਵਿੱਢਿਆ। ਇਹ ਸੰਘਰਸ਼ ਸਿਰਫ ਕੇਂਦਰ ਦੇ ਤਿੰਨ ਖੇਤੀ ਬਿੱਲਾਂ ਖਿਲਾਫ ਹੈ। ਉਹਨਾਂ ਕਿਹਾ ਕਿ ਕੇਂਦਰ ਕਿਸਾਨਾਂ ਦੀ ਗੱਲ ਨੂੰ ਸਮਝੇ ਤੇ ਕੋਈ ਸਿੱਟਾ ਮੁਖੀ ਫੈਸਲਾ ਲਵੇ ਤੇ ਜੇਕਰ ਕੇਂਦਰ ਸਹੀ ਤਰੀਕੇ ਨਾਲ ਇਸ ਦਾ ਹੱਲ ਨਹੀਂ ਕਰ ਪਾਉਂਦੀ ਜਾਂ ਕੋਈ ਕੁਤਾਹੀ ਵਰਤਦੀ ਹੈ ਤਾਂ ਇਸ ਦੇ ਸਿੱਟੇ ਗੰਭੀਰ ਹੋ ਸਕਦੇ ਨੇ। ਤਾਂ ਇੱਕ ਕਲਾਕਾਰ ਵੱਲੋਂ ਕੇਂਦਰ ਸਰਕਾਰ ਖਿਲਾਫ ਹਾ ਦਾ ਨਾਰਾ ਮਾਰਿਆ ਗਿਆ। ਜਸਵਿੰਦਰ ਭੱਲਾ ਨੇ ਪਹਿਲਾਂ ਵੀ ਸਿਆਸੀ ਅਤੇ ਸਮਾਜਿਕ ਮੁੱਦਿਆਂ ਤੇ ਆਪਣੀ ਬੇਬਾਕੀ ਦੇ ਨਾਲ ਰਾਏ ਰੱਖੀ ਹੈ ਤੇ ਸਖਤ ਫੈਸਲੇ ਵੀ ਲਏ ਨੇ। ਇਸ ਲਈ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਨੇ। ਇਸ ਵਾਰ ਵੀ ਆਪਣੇ ਹਲਕੇ ਅਤੇ ਹਾਸਰਸ ਅੰਦਾਜ਼ ਦੇ ਵਿੱਚ ਕੇਂਦਰ ਨੂੰ ਸੰਜੀਦਾ ਸੁਨੇਹਾ ਭੇਜਿਆ ਤੇ ਆਓ ਸੁਣਾਉਂਦੇ ਹਾਂ ਸੁਨੇਹਾ।
ਅਸੀਂ ਨਾ ਕੋਈ ਲੁੱਟਾਂ ਖੋਹਾਂ ਕਰਨੀਆਂ, ਨਾ ਕੋਈ ਦਿੱਲੀ ਮੇਲਾ ਏ, ਸਿਰਫ ਖੇਤੀ ਬਿੱਲਾਂ ਦਾ ਰੋਸ ਹੈ ਸਾਨੂੰ, ਹੋਰ ਨਾ ਕੋਈ ਝਮੇਲਾ ਏ। ਇਹ ਗੈਸਾਂ, ਡਾਂਗਾਂ, ਤੋਪਾਂ ਦੇ ਪਾਣੀ ਸਾਡਾ ਰਾਹ ਕਦੇ ਰੋਕ ਨਾ ਪਾਏ ਨੇ। ਉਹ ਅਸੀਂ ਜਾਏ ਉਹਨਾਂ ਪੁਰਖਾਂ ਦੇ ਜਿਨ੍ਹਾਂ ਚੜਖੜੀਆਂ ਚੜ੍ਹ ਸਿਦਕ ਨਿਭਾਏ ਨੇ। ਉਹ ਜੇ ਗਲਤ ਹੋ ਗਿਆ ਤਾਂ ਸੁਧਾਰ ਕਰੀ, ਜੇ ਠੀਕ ਹੈ ਤਾਂ ਬਹਿ ਸਮਝਾ ਦੇਵੀਂ, ਪਰ ਜ਼ਿੱਦਬਾਜ਼ੀ ਵਿੱਚ ਸਰਕਾਰੇ ਨੂੰ ਕਿਤੇ ਤਾਣੀ ਨਾ ਉਲਝਾ ਦੇਵੀਂ, ਕਿਤੇ ਤਾਣੀ ਨਾ ਉਲਝਾ ਦੇਵੀਂ।
ਸੋ ਜਸਵਿੰਦਰ ਭੱਲਾ ਦੀ ਪੂਰੀ ਗੱਲਬਾਤ ਦੇ ਵਿੱਚ ਇੱਕ ਸੁਨੇਹਾ ਲੁਕਿਆ ਹੋਇਆ ਕਿ ਕੇਂਦਰ ਕਿਸਾਨੀ ਸੰਘਰਸ਼ ਨੂੰ ਸਿਰਫ ਇੱਕ ਸੂਬੇ ਦਾ ਸੰਘਰਸ਼ ਨਾ ਮੰਨੇ ਤੇ ਇਸ ਨੂੰ ਸੰਜੀਦਾ ਸੰਘਰਸ਼, ਇੱਕ ਵਿਸ਼ੇ ਸੰਬੰਧੀ ਤੇ ਇੱਕ ਸਿੱਟਾ ਮੁਖੀ ਮੁਹਿੰਮ ਤਹਿਤ ਵਿੱਢਿਆ ਸੰਘਰਸ਼ ਸਮਝੇ, ਜਿਸ ਦਾ ਵਿਸ਼ਾ ਬੜਾ ਹੀ ਸੰਜੀਦਾ ਹੈ। ਇਸ ਸੰਘਰਸ਼ ਦਾ ਮਕਸਦ ਕਿਸਾਨਾਂ ਵੱਲੋਂ ਕੋਈ ਮਾਹੌਲ ਖਰਾਬ ਕਰਨਾ ਨਹੀਂ ਹੈ, ਬਲਕਿ ਆਪਣੇ ਭਵਿੱਖ ਦੇ ਲਈ ਲੜਾਈ ਲੜ ਰਹੇ ਨੇ, ਜਿਸ ਨੂੰ ਕੇਂਦਰ ਗੰਭੀਰਤਾ ਦੇ ਨਾਲ ਲਵੇ ਤੇ ਕਿਸਾਨਾਂ ਦੀ ਇਹ ਲੜਾਈ ਨੂੰ ਸਹੀ ਰੋਸ਼ਨੀ ਦੇਵੇ ਤੇ ਉਸ ਉੱਤੇ ਕੋਈ ਸਿੱਟਾ ਮੁਖੀ ਫੈਸਲਾ ਲਵੇ। ਉਮੀਦ ਕਰਦੇ ਹਾਂ ਕਿ ਜਸਵਿੰਦਰ ਭੱਲਾ ਦਾ ਇਹ ਸੁਨੇਹਾ ਕੇਂਦਰ ਤੱਕ ਜ਼ਰੂਰ ਪੁੱਜੇਗਾ ਤੇ ਕੇਂਦਰ ਇਸ ਦਾ ਕੋਈ ਸਿੱਟਾ ਮੁਖੀ ਹੱਲ ਜ਼ਰੂਰ ਕੱਢੇਗੀ।
ਉਹ ਜੇ ਗਲਤ ਹੋ ਗਿਆ ਤਾਂ ਸੁਧਾਰ ਕਰੀਂ, ਜੇ ਠੀਕ ਹੈ ਤਾਂ ਬਹਿ ਸਮਝਾ ਦੇਵੀਂ, ਪਰ ਜ਼ਿੱਦਬਾਜ਼ੀ ਵਿੱਚ ਸਰਕਾਰੇ ਨੀ ਕਿਤੇ ਤਾਣੀ ਨਾ ਉਲਝਾ ਦੇਵੀਂ।